ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 9 ਤੇ ਕੱਲ 10 ਮਈ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਅੱਜ ਤੇ ਕੱਲ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਪੈ ਸਕਦਾ, ਕਿੱਥੇ ਕਿਤੇ ਹਲਕਾ ਦਰਮਿਆਨਾ, ਕਿੱਥੇ ਕਿਤੇ ਗਰਜ ਲਿਸ਼ਕ ਨਾਲ ਗੜੇਮਾਰੀ ਹੋਣ ਦੀ ਸੰਭਾਵਨਾ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਕਰੀਬ 7:10 ਸਵੇਰ ਅੱਜ 9 ਮਈ 2025 ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਜਿਹੜੇ ਪੂਰਬੀ ਇਲਾਕੇ ਹੋ ਗਏ, ਆਪਣੇ ਰੂਪਨਗਰ ਦੇ ਇਲਾਕੇ, ਨਵਾਂ ਸ਼ਹਿਰ ਹੋ ਗਿਆ, ਲੁਧਿਆਣਾ ਦੇ ਕੁਝ ਖੇਤਰ, ਹੁਸ਼ਿਆਰਪੁਰ ਹੋ ਗਿਆ ਤੇ ਇਸ ਦੇ ਆਸ-ਪਾਸ ਖੇਤਰਾਂ ਵਿੱਚ ਹਲਕੀ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਤੇ ਕੁਝ ਖੇਤਰਾਂ ਵਿੱਚ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਲੁਧਿਆਣਾ ਦੇ ਪੂਰਬੀ ਖੇਤਰ ਹੋ ਗਏ, ਰੂਪਨਗਰ ਹੋ ਗਿਆ, ਨਵਾਂ ਸ਼ਹਿਰ ਤੇ ਕੁਝ ਨਵਾਂ ਆਪਣੇ ਨਾਲ ਲੱਗਦੇ ਹੁਸ਼ਿਆਰਪੁਰ ਦੇ ਇਲਾਕਿਆਂ ਵਿੱਚ ਕਿਤੇ ਕਿਤੇ ਗਰਜ ਲਿਸ਼ਕ ਦੇ ਨਾਲ ਹਲਕੇ ਦਰਮਿਆਨੇ ਜਿਹੜੇ ਛਰਾਟੇ ਸਵੇਰ ਤੋਂ ਦਰਜ ਕੀਤੇ ਜਾ ਰਹੇ ਨੇ। ਹੁਣ ਵੀ ਕਿਤੇ ਕਿਤੇ ਜਿਹੜੇ ਛਰਾਟੇ ਪੈ ਰਹੇ ਨੇ ਮੀਂਹ ਦੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ। ਬਾਕੀ ਫਿਲਹਾਲ ਮੌਸਮ ਠੀਕ ਠਾਕ ਹੈ। ਹਰਿਆਣਾ ਦੇ ਦੱਖਣੀ ਖੇਤਰ ਹੋ ਗਏ, ਹਿਸਾਰ ਤੋਂ ਲੈ ਕੇ ਲੋਹਾਰੂ ਹੋ ਗਿਆ, ਜਿਹੜੇ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਪਾਣੀਪਤ ਤੋਂ ਲੈ ਕੇ ਦਿੱਲੀ ਦੇ ਇਲਾਕੇ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ, ਬਠਿੰਡਾ ਦੇ ਕੁਝ ਖੇਤਰਾਂ ਵਿੱਚ ਤੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਅੱਜ 9 ਮਈ ਨੂੰ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿ ਅੱਜ ਵੀ ਕੁਝ ਖੇਤਰਾਂ ਵਿੱਚ ਆਸਾਰ ਰਹਿਣਗੇ ਤੇ ਕੱਲ੍ਹ 10 ਮਈ ਨੂੰ ਕੁਝ ਖੇਤਰਾਂ ਵਿੱਚ ਤੁਸੀਂ 11 12 ਮਈ ਨੂੰ ਵੀ ਜੇ ਟੁੱਟਵੀਆਂ ਯਾਨੀ ਕਿ ਕਾਰਵਾਈ ਹੋਣਗੀਆਂ। ਅੱਜ ਕਿਤੇ ਮੀਂਹ ਪੈ ਗਿਆ, ਕੱਲ੍ਹ ਕਿਤੇ ਵੀ ਪੈ ਗਿਆ, ਪਰਸੋਂ ਚੌਥ ਮੀਂਹ ਪੈ ਗਿਆ, ਇਸ ਤਰ੍ਹਾਂ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਅੱਜ ਵੀ ਪੰਜਾਬ ਦੇ 25 ਤੋਂ 30 ਜਾਂ 30 ਤੋਂ 35, ਉਸ ਵੇਲੇ 35 ਤੋਂ 40% ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਕਿਤੇ ਕਿਤੇ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ। ਅੱਜ ਦੁਪਹਿਰ ਤੋਂ ਲੈ ਕੇ ਸ਼ਾਮ, ਹੁਣ ਤੋਂ ਲੈ ਕੇ ਸ਼ਾਮ ਦੇ ਘੰਟਿਆਂ ਵਿੱਚ ਵੀ ਕਿਤੇ ਕਿਤੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ, ਪਰ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਰਾਤ ਦੇ ਘੰਟਿਆਂ ਜਿਹੜੀ ਬੱਦਲ ਬਣੇਗੀ ਤਾਂ ਫਿਰ ਤੋਂ ਕੁਝ ਖੇਤਰਾਂ ਪ੍ਰਭਾਵਿਤ ਕਰ ਸਕਦੀ, ਭਾਵੇਂ ਪੱਛਮੀ ਯੂਪੀ ਹੋਵੇ, ਦਿੱਲੀ ਦੇ ਕੁਝ ਖੇਤਰ ਹੋਣ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ ਹੋਵੇ, ਪੰਜਾਬ ਦੇ ਹੋਣ, ਇਹਨਾਂ ਖੇਤਰਾਂ ਨੂੰ ਜਿਹੜੇ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੀ। ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜਿਹੜਾ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਵਿੱਚ ਕਿਤੇ ਕਿਤੇ ਸੰਭਾਵਨਾ ਬਣ ਸਕਦੀ, ਜਲੰਧਰ, ਕਪੂਰਥਲਾ ਹੋ ਗਿਆ ਜਾਂ ਲੁਧਿਆਣਾ ਦੇ ਕੁਝ ਖੇਤਰ ਹੋ ਗਏ, ਉਸ ਤੋਂ ਬਾਅਦ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਕੁਝ ਖੇਤਰ, ਰੂਪਨਗਰ ਵਿੱਚ ਤਾਂ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਇੱਥੇ ਕਿਤੇ ਕਿਤੇ ਮੀਂਹ ਜਿਹੜਾ ਪੈ ਰਿਹਾ ਤੇ ਉਸ ਹੁਸ਼ਿਆਰਪੁਰ ਵਿੱਚ ਵੀ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਨਵਾਂ ਸ਼ਹਿਰ ਹੋ ਗਿਆ ਜਾਂ ਕੁਛ ਨਾਲ ਲੱਗਦੇ ਖੇਤਰਾਂ ਵਿੱਚ ਕਿਤੇ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜਾ ਪੈ ਰਿਹਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ ਆਪਾਂ ਗੱਲ ਕਰੀਏ ਤਾਂ 9 ਮਈ ਤੇ ਕੱਲ੍ਹ 10 ਮਈ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕਿਤੇ ਕਿਤੇ ਦਰਮਿਆਨੇ ਤੇਜ਼, ਯਾਨੀ ਕਿ ਜਿਹੜੇ ਕੁਝ ਕੁ ਇਲਾਕਿਆਂ ਵਿੱਚ ਤਗੜੇ ਜਿਹੜੇ ਮੀਂਹ ਦੇ ਸਪੈਲ ਲੱਗ ਸਕਦੇ ਨੇ ਤੇ ਕਿਤੇ ਕਿਤੇ ਅੱਜ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ ਤਾਂ ਕੁਝ ਖੇਤਰਾਂ ਵਿੱਚ ਤੇਜ਼ ਜਿਹੜੇ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤਾਂ ਭਾਵੇਂ ਪੱਛਮੀ ਮਾਲਵਾ ਹੋਵੇ, ਕਿਤੇ ਵੀ ਬੱਦਲ ਬਣ ਸਕਦਾ, ਠੀਕ ਹੈ। ਦੁਪਹਿਰ ਸ਼ਾਮ ਦੇ ਆਸ-ਪਾਸ ਰਾਤ ਦੇ ਘੰਟਿਆਂ ਵਿੱਚ ਭਾਵੇਂ ਪੱਛਮੀ ਮਾਲਵਾ, ਫਿਰੋਜ਼ਪੁਰ, ਫਰੀਦਕੋਟ, ਮੋਗਾ ਹੋਵੇ ਜਾਂ ਬਠਿੰਡਾ ਹੋਵੇ, ਮਾਨਸਾ ਹੋਵੇ, ਪਟਿਆਲਾ, ਸੰਗਰੂਰ ਹੋਵੇ, ਲੁਧਿਆਣਾ ਹੋਵੇ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ ਜਾਂ ਪੂਰਬੀ ਖੇਤਰ ਹੋਣ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋਣ, ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਤੇ ਵੀ ਜਿਹੜੀ ਬੱਦਲਵਾਈ ਬਣ ਸਕਦੀ ਹੈ, ਠੀਕ ਹੈ, ਤਾਂ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤੇ ਅੱਜ 9 ਮਈ ਤੇ ਕੱਲ੍ਹ 10 ਮਈ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿ ਅੱਜ ਕੁਝ ਖੇਤਰਾਂ ਵਿੱਚ ਅਸਾਰ ਰਹਿਣਗੇ, ਕੱਲ੍ਹ ਵੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।